ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ੍ਰੀ ਅਕਾਲ ਜੀ।
ਭਾਜੀ, ਤੁਹਾਨੂੰ ਕੀ ਪ੍ਰੋਬਲਮ ਸੀ?
ਇਹ ਪ੍ਰੋਬਲਮ ਭਾਜੀ, ਗਰਮੀ ਦੇ ਵਿੱਚ ਅਸੀਂ ਕੰਮ ਕਰਦੇ ਰਹੇ ਆ। ਤੇ ਗਰਮੀ ਦੇ ਵਿੱਚ ਮਤਲਬ ਵੀ ਮੈਨੂੰ ਪਹਿਲਾਂ ਇੱਕ ਦਿਨ ਮਾੜਾ ਮੋੜ ਜਿਹਾ ਸਿਰ ਨੂੰ ਪ੍ਰੋਬਲਮ ਆਈ। ਉਹਦੇ ਵਿੱਚੋਂ ਮੁੜ ਕੇ ਵਾਧਾ ਵਾਧਾ ਮੈਨੂੰ ਜ਼ਿਆਦਾ ਹੋ ਗਿਆ।
ਅੱਛਾ ਜੀ।
ਤੇ ਜਦੋਂ ਮੈਂ ਮੰਜੇ ਤੋਂ ਵੀ ਉੱਠਦਾ ਸਾਂ, ਉਦੋਂ ਵੀ ਚੱਕਰ ਆਉਂਦੇ ਸੀ, ਤੇ ਜਦੋਂ ਮੈਂ ਕੰਮ ਕਰਦਾ, ਕੰਮ ਕਰਨ ਦੇ ਕਾਰਨ ਮੈਂ ਡਿੱਗਣ ਪੈਂਦਾ ਹਾਂ।
ਅੱਛਾ ਅੱਛਾ।
ਫਿਰ ਮੈਨੂੰ ਸਾਡੀ ਲੜਕੀ ਨੇ ਦੱਸਿਆ ਵੀ ਆਪਣਾ ਭਾਜੀ ਇੱਥੇ ਡਾਕਟਰ ਨੇ। ਫਿਰ ਮੈਂ ਪਿੰਡ ਮੇਰਾ ਵੈਰੋਕੀ ਆ।
ਠੀਕ ਆ।
ਉਸ ਤੋਂ ਬਾਅਦ ਫਿਰ ਇੱਥੇ ਆਏ, ਮੈਂ ਦੋ ਵਾਰਾਂ ਦਵਾਈ ਖਾਧੀ ਆ, ਤੀਜੀ ਵਾਰਾਂ ਨਹੀਂ ਮੈਨੂੰ ਲੋੜ ਪਈ ਤੇ ਬਹੁਤ ਮੈਂ ਵਧੀਆ ਸਰੀਰ ਲੋਹੇ ਵਰਗਾ ਹੋ ਗਿਆ।
ਦੋ ਵਾਰ ਮੈਡੀਸਨ ਤੁਸੀਂ ਲਈ ਤੇ ਚੱਕਰ ਤੁਹਾਡੇ ਹਟ ਗਏ?
ਹਾਂਜੀ, ਹਟ ਗਏ, ਬਿਲਕੁਲ ਵਧੀਆ ਠੀਕ ਆ।
ਠੀਕ ਠੀਕ। ਪਹਿਲਾਂ ਚੱਕਰ ਆਉਣੋਂ ਨਹੀਂ ਸੀ ਹਟਦੇ?
ਹਟਦੇ। ਜਦੋਂ ਮੈਂ ਉੱਠਦਾ ਸਾਂ ਉਦੋਂ ਵੀ ਡਿੱਗਣ ਪੈਂਦਾ ਹਾਂ, ਜਦੋਂ ਮੈਂ ਮਤਲਬ ਬਾਥਰੂਮ 'ਚ ਜਾਂਦਾ ਉਦੋਂ ਵੀ ਮੈਂ ਕੰਧਾਂ ਨੂੰ ਹੱਥ ਪਾ ਕੇ ਤੁਰਦਾ ਹਾਂ।
ਕੰਧਾਂ ਨੂੰ ਹੱਥ ਪਾ ਕੇ ਤੁਰਨਾ ਪੈਂਦਾ, ਇੰਨੇ ਜ਼ਿਆਦਾ ਚੱਕਰ ਸੀ?
ਇੰਨੇ ਜ਼ਿਆਦਾ ਚੱਕਰ ਵੀ ਜ਼ਿਆਦਾ ਕੰਮ ਵੱਧਦਾ। ਬਹੁਤ ਮਿਹਰਬਾਨੀ ਤੁਹਾਡੀ, ਧੰਨਵਾਦ, ਤੁਸੀਂ ਮੈਨੂੰ ਬਚਾਤਾ।
ਚਲੋ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ, ਤੁਸੀਂ ਆ ਕੇ ਇੱਥੇ ਸਾਰੀ ਗੱਲਬਾਤ ਦੱਸੀ ਹੈ। ਤੁਹਾਡੇ ਚੱਕਰ ਠੀਕ ਹੋ ਗਿਆ ਜੀ?
ਹਾਂਜੀ, ਬਹੁਤ ਬਹੁਤ ਵਧੀਆ ਅਰਮਾਨ ਆ ਗਿਆ, ਵਧੀਆ। ਮੇਰਾ ਇੱਕ ਹੁਣ ਵੀ ਥੋੜ੍ਹੀ ਜਿਹੀ ਮੇਰਾ ਆਪਦਾ ਵੀ ਪ੍ਰੋਬਲਮ ਹੈ, ਜਿਹੜੀ ਮਾੜੀ ਮੋੜ ਹੋ ਜੇ, ਇੱਕ ਵਾਰ ਫਿਰ ਦਵਾਈ ਖਾ ਲਈਏ, ਹੋਰ ਵਧੀਆ ਹੋ ਜੇ।
ਹਾਂ, ਜੇ ਥੋੜੀ ਪ੍ਰੋਬਲਮ ਬਾਕੀ ਆ ਤੇ ਉਹ ਵੀ ਠੀਕ ਹੋ ਜਾਏਗੀ ਤੁਹਾਡੀ।
ਠੀਕ ਹੋ ਜਾਏਗੀ।
ਮੈਡੀਸਨ ਦੇ ਨਾਲ। ਜੇ ਪਹਿਲਾਂ ਤੁਹਾਨੂੰ ਫਰਕ ਕਾਫੀ ਪੈ ਗਿਆ, ਜਿਹੜਾ ਥੋੜੀ ਬਹੁਤ ਕੋਈ ਸ਼ਿਕਾਇਤ ਹੈਗੀ ਵੀ ਆ, ਇਹ ਵੀ ਨਿਕਲ ਜਾਏਗੀ।
ਹਾਂਜੀ ਹਾਂਜੀ, ਬਹੁਤ ਤੁਹਾਡਾ ਧੰਨਵਾਦ।
ਹੁਣ ਵੈਸੇ ਤੁਸੀਂ ਠੀਕ ਹੋ ਬਿਲਕੁਲ?
ਹਾਂ, ਬਹੁਤ ਵਧੀਆ ਠੀਕ ਆ ਹੁਣ। ਹੁਣ ਨੀਵੇਂ ਲੱਕ ਵੀ ਕੰਮ ਕਰੀਦਾ, ਅਸੀਂ ਭੱਠੇ ਦਾ ਕੰਮ ਕਰਦੇ ਆ, ਚੱਲ ਪਾਰੀ ਕਹੀ ਦਾ ਵੀ ਕੰਮ ਆ।
ਠੀਕ ਆ।
ਨੀਵੇਂ ਲੱਕ ਵੀ ਹੋਣਾ, ਉੱਪਰ ਵੀ ਖੜੇ ਹੋਣਾ।
ਠੀਕ ਆ।
ਤੇ ਉਦੋਂ ਮੈਂ ਜਦੋਂ ਨੀਵੇਂ ਲੱਕ ਹੁੰਦਾ ਡਿੱਗਣ ਪੈਂਦਾ ਹਾਂ।
ਡਿੱਗਣ ਪੈਂਦੇ ਹੋ। ਹੁਣ ਤੁਸੀਂ ਕੰਮ ਕਰਦੇ ਹੋ, ਹੁਣ ਕੋਈ ਪ੍ਰੋਬਲਮ ਆਉਂਦੀ ਹੈ?
ਹਾਂ, ਮੈਂ ਕੰਮ ਕਰਨ ਡਿਆ, ਕੰਮ ਚੱਲਣ ਡਿਆ, ਬਹੁਤ ਵਧੀਆ ਸਰੀਰ ਆ।
ਅੱਛਾ, ਹੁਣ ਠੀਕ ਆ?
ਹਾਂਜੀ, ਹੁਣ ਠੀਕ।
ਹੁਣ ਨਹੀਂ ਇਹੋ ਜਿਹੀ ਕੋਈ ਦਿੱਕਤ?
ਹਾਂ ਜੀ, ਬਹੁਤ ਤੁਹਾਡਾ ਧੰਨਵਾਦ ਮਹਾਰਾਜ।
ਠੀਕ ਹੈ ਜੀ, ਠੀਕ
ਲੰਮੀ ਉਮਰ ਕਰੇ ਮਹਾਰਾਜ, ਤੁਹਾਨੂੰ ਬਚਾਤਾ।
ਹੈ। ਸ਼ੁਕਰੀਆ ਜੀ, ਸ਼ੁਕਰੀਆ।
ਸ਼ੁਕਰੀਆ ਤੁਹਾਡਾ।
ਦੋਸਤੋ, ਇਸ ਵੀਡੀਓ ਨੂੰ ਪੂਰਾ ਵੇਖ ਕੇ ਵੱਧ ਤੋਂ ਵੱਧ ਲਾਈਕ, ਕਮੈਂਟ ਅਤੇ ਸ਼ੇਅਰ ਜ਼ਰੂਰ ਕਰ ਦਿਓ। ਜੇਕਰ ਸਾਡੇ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕੀਤਾ ਹੈ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਨ ਦੇ ਨਾਲ ਨਾਲ ਬੈਲ ਆਈਕਨ ਦੇ ਨਿਸ਼ਾਨ ਨੂੰ ਦਬਾ ਕੇ ਆਲ ਤੇ ਕਲਿੱਕ ਕਰ ਦਿਓ, ਤਾਂ ਜੋ ਸਿਹਤ ਨਾਲ ਸੰਬੰਧਿਤ ਨਵੀਆਂ ਵੀਡੀਓ ਦੀ ਤੁਹਾਡੇ ਤੱਕ ਜਾਣਕਾਰੀ ਪਹੁੰਚ ਸਕੇ। ਵੀਡੀਓ ਵੇਖਣ ਵਾਸਤੇ ਆਪ ਸਭ ਦਾ ਬਹੁਤ ਬਹੁਤ ਧੰਨਵਾਦ।